ਪਿੰਡ ਚੱਕ ਦੇਸਰਾਜ ਵਿਖੇ ਸਰਪੰਚ ਨੀਰੂ ਕੌਰ ਦੇ ਪਤੀ ਪਰਮਜੀਤ ਸਿੰਘ ਉਰਫ ਪੰਮੀ ਦੀ ਮੌਤ ਦੇ ਮਾਮਲੇ ਵਿੱਚ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਮਾਮਲੇ ਵਿੱਚ ਪੁਲਿਸ ਨੇ ਹੁਣ ਬੜਾ ਪਿੰਡ ਦੇ ਅਰਮਾਨ ਸਹੋਤਾ ਦੇ ਖਿਲਾਫ ਮਾਮਲਾ ਦਰਜ ਕੀਤਾ। ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਪਰਮਜੀਤ ਪੰਮੀ ਦੀ ਪਤਨੀ ਨੀਰੂ ਕੌਰ ਅਤੇ ਉਸ ਦੀ ਭੈਣ ਸਮੇਤ ਹੋਰ ਲੋਕਾਂ ਨੇ ਦਿੱਤੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੀ ਤਫਤੀਸ਼ ਵਿੱਚ ਸਾਹਮਣੇ ਆਇਆ ਹੈ ਕਿ ਇਹ ਮੌਤ ਹਾਰਟ ਅਟੈਕ ਨਾਲ ਹੋਈ ਹੈ, ਲੇਕਿਨ ਜਾਗੋ ਦੇ ਦੌਰਾਨ ਅਰਮਾਨ ਸਹੋਤਾ ਵੱਲੋਂ ਫਾਇਰਿੰਗ ਕੀਤੀ ਗਈ ਹੈ। ਪੁਲਿਸ ਵੱਲੋਂ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਜਾਰੀ ਹੈ।
ਸਰ, ਚੱਕ ਦੇਸਰਾਜ ਦਾ ਮਾਮਲਾ ਇੱਕ ਕਾਫੀ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ। ਕੀ ਕੁਛ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਜੀ? ਕੀ ਮਾਮਲਾ ਸਰ?
ਇਸ ਵਿੱਚ ਇੱਕ ਵਿਅਕਤੀ ਹੈਗਾ ਜਿਹਦੀ 17 ਤਰੀਕ ਨੂੰ ਪਰਮਜੀਤ ਸਿੰਘ ਮੌਤ ਹੋਈ ਹੈ। ਉਸ ਸੰਬੰਧ ਵਿੱਚ ਸੋਸ਼ਲ ਮੀਡੀਆ ਤੇ ਅੱਜ ਮਾਰਨਿੰਗ ਜਿਹੜੀ ਆ ਉਹ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਸੰਬੰਧ ਵਿੱਚ ਅਸੀਂ ਇਹਦਾ ਤਸਦੀਕ ਕੀਤਾ ਸੀ। ਇਸ ਦੀ ਵਾਈਫ ਜਿਹੜੀ ਆ ਨੀਰੂ ਕੌਰ, ਉਹ ਵਿਲੇਜ ਸਰਪੰਚ ਹੈਗੀ ਆ, ਉਸ ਦਾ ਬਿਆਨ ਅਸੀਂ ਕਲਮਬੰਦ ਕੀਤਾ ਸੀ। ਉਹਦੀ ਸਿਸਟਰ ਤੇ ਜਿਹੜੇ ਅੰਤਮ ਰਸਮਾਂ ਦੌਰਾਨ ਜਿਨ੍ਹਾਂ ਨੇ ਉਸ ਨੂੰ ਇਸ਼ਨਾਨ ਕਰਵਾਇਆ ਸੀ, ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਨੇ। ਇਸ ਦੀ ਜਿਹੜੀ ਮੌਤ ਆ ਉਹ ਡਿਊ ਟੂ ਹਾਰਟ ਅਟੈਕ ਹੋਈ ਹੈ, ਕੋਈ ਗੋਲੀ ਲੱਗਣ ਨਾਲ ਨਹੀਂ ਹੋਈ ਪਰਿਵਾਰਕ ਮੈਂਬਰਾਂ ਮੁਤਾਬਕ। ਤੇ ਇਸ ਦੇ ਇਲਾਵਾ ਜਿਹੜਾ ਸ਼ਖਸ ਗੋਲੀ ਚਲਾ ਰਿਹਾ ਹੈਗਾ, ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਵੀਡੀਓ, ਉਹਦੇ ਵਿੱਚ ਉਹ ਤਸਦੀਕ ਕੀਤਾ ਗਿਆ, ਉਹ ਜਿਹੜਾ ਸ਼ੱਕੀ ਵਿਅਕਤੀ ਹੈਗਾ ਉਹ ਬੜੇ ਪਿੰਡ ਦਾ ਹਰਮਨ ਹੈਗਾ। ਅਸੀਂ ਉਸ ਨੂੰ ਅੰਡਰ ਆਰਮਜ਼ ਐਕਟ ਬੁੱਕ ਕਰ ਰਹੇ ਹਾਂ ਤੇ ਤਫਤੀਸ਼ ਦੌਰਾਨ ਜੋ ਵੀ ਉਹਦੇ ਕੋਲ ਇਹ ਜਿਹੜਾ ਅਸਲਾ ਹੈਗਾ ਉਹ ਲਾਇਸੈਂਸੀ ਆ ਕਿ ਗੈਰ ਲਾਇਸੈਂਸੀ, ਇਹ ਵੀ ਤਸਦੀਕ ਕੀਤਾ ਜਾਵੇਗਾ।
ਸਰ, ਇਹਦੇ ਵਿੱਚ ਕੋਈ ਕੰਪਲੇਂਟ ਵਗੈਰਾ ਵੀ ਪੁਲਿਸ ਕੋਲ ਆਈ ਸੀ?
ਨਹੀਂ, ਇਸ ਵਿੱਚ ਕੋਈ ਵੀ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹ ਸਾਨੂੰ ਅੱਜ ਪੁਲਿਸ ਨੂੰ ਜਿਹੜੀ ਜਾਣਕਾਰੀ ਮਿਲੀ ਸੀ ਸੋਸ਼ਲ ਮੀਡੀਆ ਰਾਹੀਂ ਅੱਜ ਮਾਰਨਿੰਗ ਮਿਲੀ ਹੈ ਤੇ ਫੌਰੀ ਤੌਰ ਤੇ ਉੱਤੇ ਕਾਰਵਾਈ ਕੀਤੀ ਗਈ ਹੈਗੀ ਹੈ ਤੇ FIR ਜਿਹੜੀ ਅੰਡਰ ਆਰਮਜ਼ ਐਕਟ ਅਸੀਂ ਦਰਜ ਕਰ ਰਹੇ ਹੈਗੇ ਹਾਂ।
ਤੇ ਇਹਦੇ ਵਿੱਚ ਕੋਈ ਅਰੈਸਟ ਵਗੈਰਾ ਸਰ ਹਾਲੇ ਤੱਕ?
ਜੋ FIR ਤੋਂ ਬਾਅਦ ਰੇਡ ਕਰਕੇ ਜਿਹੜੇ ਸ਼ੱਕੀ ਵਿਅਕਤੀ ਹੋਣਗੇ ਜਾਂ ਇਹਦੇ ਵਿੱਚ ਜਿਹਨਾਂ ਗੋਲੀ ਚਲਾਉਣ ਜਾਂ ਹੋਰ ਵੀ ਕੋਈ ਤੱਥ ਸਾਹਮਣੇ ਆਉਂਦੇ ਆ ਤੇ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ। ਇਹ ਜਦੋਂ ਇਨਸੀਡੈਂਟ ਜਿਹੜਾ ਇਹ ਮੈਰਿਜ ਦਾ ਇਨਸੀਡੈਂਟ ਹੈਗਾ, ਰਿਸ਼ਪਾਲ ਸਿੰਘ ਹੈ, ਉਹਨਾਂ ਦੀ ਬੇਟੀ ਦੀ ਮੈਰਿਜ ਸੀ, ਉਸ ਦੌਰਾਨ ਇਹ ਜਿਹੜਾ ਇਹ ਹਾਦਸਾ ਵਾਪਰਿਆ।
ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਜੀ ਸਰ, ਜਿਹੜਾ ਅਸਲਾ ਹੈਗਾ ਆ ਉਹ ਲਾਇਸੈਂਸੀ ਹੈ ਜਾਂ ਵਿਦਆਊਟ ਲਾਇਸੈਂਸੀ?
ਇਹ ਹੁਣ ਅਸੀਂ ਕਲੀਅਰ ਕਰ ਰਹੇ ਹੈਗੇ ਵੀ ਅਸਲਾ ਜਿਹੜਾ ਉਹ ਲਾਇਸੈਂਸੀ ਹੈ ਕਿ ਗੈਰ ਲਾਇਸੈਂਸੀ ਹੈ, ਉਹ ਅਸੀਂ ਕਲੀਅਰ ਕਰ ਦਾਂਗੇ। ਤੇ ਜਿਹੜੀ ਇਹਦੀ ਸ਼ਖਸ ਦੀ ਮੌਤ ਹੋਈ ਪਰਿਵਾਰਕ ਮੈਂਬਰਾਂ ਮੁਤਾਬਕ ਉਹ ਹਾਰਟ ਅਟੈਕ ਨਾਲ ਹੋਈ ਹੈ।